ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਘਰ ਨਾਵਾ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵਉ ਚਿਤਵ ਸਰਬ ਸੁਖ ਪਾਵਉ, ਆਗੈ ਭਾਵਉ ਕੈ ਨਾ ਭਾਵਉ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵਉ। ਹਉ ਮੰਗਉ ਆਨ ਲਜਾਵਉ। ਸਗਲ ਛਤਰਪਤ ਏਕੋ ਠਾਕੁਰ, ਕੌਣ ਸੰਸਰ ਲਾਵਉ। ਰਹਾਉ। ਊਠਉ ਬੈਸਉ ਰਹਿ ਨਾ ਭੈ ਨਾ ਸਕਾਉ, ਦਰਸ਼ਨ ਖੋਜ ਖੋਜਾਵਉ। ਬ੍ਰਹਮਾਦਿਕ ਸਨਕਾਦਿਕ ਸਨੰਦ ਸਨੰਦਨ ਸਨਾਤਨ ਸਨਤ ਕੁਮਾਰ, ਤਿਨ ਕੋ ਮਹਿਲ ਦੁਲਭਾਵਉ। ਅਗਮ ਅਗਮ ਆਗਾਧ ਬੋਧ, ਕੀਮਤ ਪਰੈ ਨ ਪਾਵਉ। ਤਾਕੀ ਸਰਣ ਸਤਿਪੁਰਖ ਕੀ, ਸਤਿਗੁਰ ਪੁਰਖ ਧਿਆਵਉ। ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ, ਕਾਟਿਓ ਬੰਧ ਗਰਾਵਉ। ਕਹੁ ਨਾਨਕ ਜੋ ਸਤਸੰਗ ਪਾਇਓ, ਤਉ ਫਿਰ ਜਨਮ ਨ ਆਵਉ। ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ, ਕਾਟਿਓ ਬੰਧ ਗਰਾਵਉ। ਕਹੁ ਨਾਨਕ ਜੋ ਸਤਸੰਗ ਪਾਇਓ, ਤਉ ਫਿਰ ਜਨਮ ਨ ਆਵਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਲੜੀਵਾਰ ਘਰ ਨੌਵੇਂ ਦਾ ਪਹਿਲਾ ਸ਼ਬਦ ਤੇ ਲੜੀਵਾਰ ਦਾ 121 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 401 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਉ ਮੰਗਾਉ ਆਨ ਲਜਾਵਾਉ। ਕਹਿੰਦੇ ਹਉ ਮੰਗਾਉ ਆਨ ਲਜਾਵਾਉ। ਕਹਿੰਦੇ ਜੇ ਮੈਂ ਹੋਰ ਕਿਸੇ ਪਾਸੋਂ ਮੰਗਣਾ ਕਰਦਾ ਤੇ ਮੇਰੇ ਸਤਿਗੁਰੂ ਇੰਜ ਸਮਝ ਲੈ ਮੈਂ ਆਪਣੀ ਲਾਜ ਇੱਜ਼ਤ ਗਵਾ ਦਿੰਦਾ, ਕਿਉਂਕਿ ਤੇਰੇ ਬਰਾਬਰ ਹੋਰ ਕੋਈ ਹੈ ਹੀ ਨਹੀਂ ਹੈ। ਤੁਧ ਜੇਵਡ ਅਵਰ ਨਾ ਕੋਈ, ਕੋਈ ਵੀ ਬਰਾਬਰ ਨਹੀਂ ਹੈ ਤੇਰੇ। ਕਿਉਂਕਿ ਸਗਲ ਛਤਰਪਤ ਏਕੋ ਠਾਕੁਰ, ਕੌਣ ਸੰਸਰ ਲਾਵਉ। ਰਹਾਉ। ਸਗਲ ਛਤਰਪਤ, ਸਾਰੇ ਸੰਸਾਰ ਵਿੱਚ ਇੱਕ ਛਤਰਪਤੀ ਪਾਤਸ਼ਾਹ ਤੂੰ ਹੀ ਹੈ, ਜਿਹੜਾ ਇਸ ਸੰਸਾਰ ਵਿੱਚ ਅਟਲ ਰਹਿਣ ਵਾਲਾ ਹੈ, ਤੇ ਇੱਕ ਤੇਰਾ ਹੀ ਹੁਕਮ ਹੈ, ਇੱਕ ਤੂੰ ਹੀ ਹੈ, ਤੇਰੇ ਤੋਂ ਇਲਾਵਾ ਕੌਣ ਸੰਸਰ ਲਾਵੋ। ਤੇਰੇ ਬਰਾਬਰ ਹੋਰ ਦੂਜਾ ਕਿਹੜਾ ਹੋ ਸਕਦਾ ਹੈ? ਇੱਕ ਤੂੰ ਹੀ ਹੈ, ਤੇਰੇ ਬਰਾਬਰ ਹੋਰ ਕੋਈ ਨਹੀਂ, ਕਿਉਂਕਿ ਸਭ ਤੇ ਵੱਡਾ ਸਤਿਗੁਰ ਨਾਨਕ, ਤੇਰੇ ਬਰਾਬਰ ਕੋਈ ਵੀ ਨਹੀਂ ਹੈ, ਸਭ ਤੋਂ ਵੱਡਾ ਤੂੰ ਹੀ ਹੈ। ਤੇ ਮੇਰੇ ਸਤਿਗੁਰੂ, ਇਸ ਲਈ ਮੈਂ ਤੇਰੇ ਤੋਂ ਮੰਗਣਾ ਕਰਦਾ, ਹੋਰ ਕਿਸੇ ਤੋਂ ਮੰਗਾ ਤੇ ਆਪਣੀ ਲਾਜ ਮਰਾਣ ਬਰਾਬਰ ਹੈ, ਇੱਜ਼ਤ ਗਵਾਉਣ ਬਰਾਬਰ ਹੈ। ਰਹਾਉ, ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਘਰ ਨਾਵਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਹੈ। ਘਰ ਨਾਵਾ ਨੌਵੇਂ ਘਰ ਤੇ ਸੁਰਤਾਲ ਗਾਇਨ ਕਰਨ ਦੀ ਤਾਕੀਦ ਇਸ ਸ਼ਬਦ ਨੂੰ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ। ਤੇ ਇੱਕ ਓੰਕਾਰ, ਕਿਉਂਕਿ ਨੌਵੇਂ ਘਰ ਦਾ ਸ਼ੁਰੂ ਹੋਇਆ ਤੇ ਅਲੰਕਾਰ ਦੇ ਨਾਲ ਇੱਕ ਓੰਕਾਰ। ਉਹ ਪਰਮਾਤਮਾ ਇੱਕ ਹੈ, ਇਸ ਸੰਸਾਰ ਦਾ ਕਰਤਾ ਧਰਤਾ ਮਾਲਕ ਸੰਚਾਲਕ ਸਤਿਗੁਰ ਪ੍ਰਸਾਦ, ਸੱਚੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਚਿਤਵਉ ਚਿਤਵ ਸਰਬ ਸੁਖ ਪਾਵਉ, ਆਗੈ ਭਾਵਉ ਕੈ ਨਾ ਭਾਵਉ। ਕਹਿੰਦੇ ਭਾਈ ਚਿਤਵਉ ਚਿਤਵ, ਕਹਿੰਦੇ ਮੈਂ ਚਿਤਵਦਾ, ਯਾਦ ਕਰਨਾ ਕਰਦਾ, ਚਿਤਵ ਯਾਦ ਰੱਖਦਾ, ਸਰਬ ਸੁਖ ਪਾਵੋ ਤੇ ਸਾਰੇ ਤਰ੍ਹਾਂ ਦੇ ਮਾਨਸਿਕ ਸੁੱਖ ਪਾ ਲੈਂਦਾ ਹਾਂ। ਪਰ ਆਗੈ ਭਾਵੋ ਕਿ ਨਾ ਭਾਵੋ, ਪਤਾ ਨਹੀਂ ਅੱਗੇ ਪ੍ਰਮਾਤਮਾ ਨੂੰ ਚੰਗਾ ਲੱਗਾ ਜਾਂ ਨਾ ਲੱਗਾ, ਪਰ ਮੈਂ ਇੱਥੇ ਮਾਨਸਿਕ ਸੁੱਖ, ਮਾਨਸਿਕ ਤਲ ਤੇ ਸੁਖੀ ਹਾਂ। ਕਿਉਂ? ਕਿਉਂਕਿ ਮੈਂ ਉਸ ਪ੍ਰਮਾਤਮਾ ਹਰੀ ਦੇ ਗੁਣ ਗਾਣੇ ਕਰਦਾ ਹਾਂ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵਉ। ਇਹ ਕਿਉਂਕਿ ਏਕ ਦਾਤਾਰ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦਾਤਾ ਇੱਕ ਹੈ, ਏਕ ਦਾਤਾਰ। ਮੇਰੇ ਸਤਿਗੁਰੂ ਜਗਤ ਭਿਖਾਰੀ ਫਿਰਤਾ ਸਭ ਕੋ ਦਾਤਾ ਰਾਮ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ। ਦਾਤਾ ਤੂੰ ਹੈ, ਸਗਲ ਹੈ ਜਾਚਕ, ਸਾਰੀ ਕੁਲ ਕਾਇਨਾਤ ਤੇਰੇ ਅੱਗੇ ਜਾਚਕ ਭਾਵ ਮੰਗਣਾ ਕਰਦੇ ਨੇ, ਜਾਚਨਾ ਕਰਦੇ ਨੇ। ਦੂਸਰ ਕੈ ਪਹਿ ਜਾਵੋ, ਫਿਰ ਮੈਂ ਦੂਜੇ ਦੇ ਕੋਲ ਕਿਉਂ ਜਾਵਾਂ? ਕਿਉਂਕਿ ਦਾਤਾਂ ਦਾ ਤੂੰ ਵੰਡਦਾ, ਸਭ ਨੂੰ ਰਿਜ਼ਕ ਤੂੰ ਦਿੰਦਾ, ਸਿਮਰਨ ਬੰਦਗੀ ਤੂੰ ਦਿੰਦਾ, ਮਾਨਸਿਕ ਸੁੱਖ ਤੂੰ ਦੇਣਾ, ਇਸ ਲਈ ਤੇਰੇ ਨੂੰ ਛੱਡ ਹੋਰ ਕਿਤੇ ਮੇਰੇ ਜਾਣ ਦਾ ਮਨ ਨਹੀਂ ਹੈ। ਹਉ ਮਾਂਗੋ ਆਨ ਲਜਾਵੋ, ਸਗਲ ਛਤਰਪਤ ਏਕੋ ਠਾਕੁਰ, ਕੌਣ ਸੰਸਰ ਲਾਵੋ। ਰਹਾਉ। ਜੇ ਹੋਰ ਕਿਸੇ ਤੋਂ ਮੰਗਦਾ ਤੇ ਲਾਜ ਮਰਾਣ ਇੱਜ਼ਤ ਗਵਾਉਣ ਬਰਾਬਰ ਹੈ, ਕਿਉਂਕਿ ਤੂੰ ਸਾਰੀ ਧਰਤੀ ਦਾ ਛਤਰਪਤੀ ਰਾਜਾ ਹੈ, ਕਿਉਂਕਿ ਵੱਡੇ ਵੱਡੇ ਰਾਜੇ ਆਏ ਗਏ ਨੇ, ਪਰ ਤੂੰ ਅਟਲ ਹੈ, ਅਟਲ ਸੀ ਤੇ ਅਟਲ ਰਹੇਗਾ, ਤੇ ਤੇਰੇ ਬਰਾਬਰ ਹੋਰ ਕੋਈ ਨਹੀਂ ਹੈ। ਰਹਾਉ, ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਉਠੋ ਬੈਸੋ ਰਹਿ ਪਹਿ ਨ ਫਾਕਾਉ, ਦਰਸ਼ਨ ਖੋਜ ਖੋਜਾਵੋ। ਕਹਿੰਦੇ ਮੈਂ ਉੱਠਣਾ ਕਰਦਾ ਇੱਕ ਗ੍ਰਸਤੀ ਤੋਂ ਵਿਰਾਮ, ਉਪਰਾਮ ਹੋ ਕੇ ਤੇ ਸੁੰਨ ਸਮਾਧੀ ਵਿੱਚ ਬੈਠਣਾ ਕਰਦਾ, ਪਰ ਮੇਰੇ ਸਤਿਗੁਰੂ ਇਸ ਸੰਸਾਰ ਤੋਂ ਜਦੋਂ ਵੀ ਤੁਰਦਾ ਫਿਰਦਾ ਤਾਂ ਵੀ ਤੇਰੇ ਨਾਮ ਨੂੰ ਜਪਦਾ ਤੇ ਬਹਿਣਾ ਤਾਂ ਵੀ ਨਾਮ ਜਪਦਾ। ਰਹਿ ਪੈ ਨਾ ਸਕਉ, ਤੇਰੇ ਦਰਸ਼ਨ ਤੋਂ ਬਿਨਾਂ ਰਹਿ ਨਹੀਂ ਸਕਦਾ। ਹੁਣ ਕਦ ਮਿਲਿਆ ਪ੍ਰੈ ਤੁਧ ਭਗਵੰਤਾ, ਮੋਹਿ ਰਹਿ ਨਾ ਵਿਹਾਵੈ, ਨੀਂਦ ਨ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਉ। ਕਿਵੇਂ ਰਹਿ ਸਕਾਂ, ਰਹਿ ਨਹੀਂ ਸਕਦਾ ਤੇਰੇ ਦਰਸ਼ਨਾਂ ਤੋਂ ਬਿਨਾਂ। ਦਰਸ਼ਨ ਖੋਜ ਖੋਜਾਵੋ, ਤੇਰੇ ਦਰਸ਼ਨਾਂ ਨੂੰ ਖੋਜਣਾ ਕਰਦਾ ਤੇ ਤੂੰ ਆਪ ਹੀ ਖੋਜਾਨਾ, ਸਮਰੱਥਾ ਬਖਸ਼ਿਸ਼ ਕਰਦਾ। ਬ੍ਰਹਮਾਦਿਕ ਸਨਕਾਦਿਕ ਸਨੰਦ ਸਨੰਦਨ ਸਨਾਤਨ ਸਨਤ ਕੁਮਾਰ, ਤਿਨ ਕੋ ਮਹਿਲ ਦੁਲਭਾਵੋ। ਕਹਿੰਦੇ ਬ੍ਰਹਮਾ ਵਰਗੇ ਅਨੇਕਾਂ ਦੇਵਤੇ ਔਲੀਏ ਪੈਗੰਬਰ ਅਵਤਾਰੀ ਆਏ, ਅਨੇਕਾਂ ਬ੍ਰਹਮਾ ਵਰਗੇ ਦੇਵਤੇ ਆਏ, ਜਿਹੜੇ ਤਿੰਨ ਮੰਨੇ ਨੇ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਨ। ਤਿੰਨ ਮੰਨੇ ਨੇ, ਇੱਕ ਸੰਸਾਰ ਦੀ ਉਤਪਤੀ ਕਰਨ ਵਾਲਾ, ਇੱਕ ਭੰਡਾਰੇ ਵੰਡਣ ਵਾਲਾ, ਇੱਕ ਵਿਨਾਸ਼ ਕਰਨ ਵਾਲਾ, ਵਿਨਾਸ਼ ਭਾਵ ਲੇਖਾ ਜੋਖਾ ਲੈਣ ਵਾਲਾ। ਤੇ ਮੇਰੇ ਸਤਿਗੁਰੂ ਵੱਡੇ ਵੱਡੇ ਦੇਵਤੇ ਇਹ ਤਿੰਨ ਵੀ ਸਨ, ਤੇ ਇਹਨਾਂ ਦੇ ਤਿੰਨ ਜਿਹੜੇ ਪੁੱਤਰ ਬ੍ਰਹਮਾ ਦੇ ਨੇ, ਸਨੰਦ ਸਨੰਦ, ਜਿਹਨਾਂ ਇਹਨਾਂ ਦੇ ਪੁੱਤਰ ਨੇ ਸਨੰਦ, ਸਨੰਦਨ, ਸਨਾਤਨ ਤੇ ਸਨਤ ਕੁਮਾਰ, ਤਿੰਨ ਕੋ ਮਹਿਲ ਦੁਰਭਾਵੋ। ਇਹਨਾਂ ਨੂੰ ਵੀ ਔਲੀਏ ਹੋਏ ਨੇ, ਦੇਵਤੇ ਹੋਏ ਨੇ, ਪਰ ਇਹਨਾਂ ਨੂੰ ਵੀ ਤੇਰਾ ਮਹਿਲ ਹਜੇ ਤੱਕ ਮਿਲਿਆ ਨਹੀਂ ਹੈ। ਬੜਾ ਔਖਾ ਹੈ, ਰਸਤਾ ਬਹੁਤ ਔਖਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ, ਇਸ ਦੇਹੀ ਕੋ ਵੋ ਸਿਮਰੈ ਦੇਵ, ਇਹ ਦੇਹੀ ਭਜ ਹਰ ਕੀ ਸੇਵ। ਕਹਿੰਦੇ ਬੜੀ ਔਖੀ ਦੇਹੀ ਮਿਲੀ ਹੈ। ਇਸ ਦੇਹੀ ਨੂੰ ਪੰਜ ਭੂਤਕ ਦੇਹੀ ਨੂੰ 33 ਕਰੋੜ ਦੇਵੀ ਦੇਵਤੇ ਵੀ ਸਿਮਰਦੇ ਨੇ ਵੀ ਕਿਧਰੇ ਮਨੁੱਖਾ ਦੇਹੀ ਮਿਲ ਜਾਏ, ਸਾਡਾ ਜਨਮ ਹੋ ਜਾਏ, ਅਸੀਂ ਆਵਾਗਮਨ ਤੋਂ ਬਚ ਸਕੀਏ। ਅਗਮ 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 ਆਗਾਧ ਬੋਧ, ਕੀਮਤ ਪਰੈ ਨ ਪਾਵੋ। ਕਿਉਂਕਿ ਤੂੰ ਅਗੰਮ ਹੈ, ਗਮਤਾ ਤੋਂ ਰਹਿਤ ਹੈ। ਦੂਜੀ ਵਾਰੀ ਫਿਰ ਕਿਹਾ, ਅਗੰਮਤਾ ਤੋਂ ਰਹਿਤ ਹੈ, ਅਗਾਧ ਗਿਆਨ ਤੋਂ ਵੀ ਰਹਿਤ ਹੈ, ਬੋਧ ਸਮੱਤ ਤੋਂ ਵੀ ਪਰੇ ਹੈ, ਕੀਮਤ ਕਿ ਤੇਰੀ ਕੋਈ ਮੁੱਲ ਨਹੀਂ ਹੈ, ਕੀਮਤ ਮੱਤ ਦੇ ਨਾਲ ਕੀ ਮੁੱਲ ਪਾਈਏ, ਪਰੈ ਨਾ ਪਾਵੋ, ਕਦੇ ਵੀ ਮੁੱਲ ਨਹੀਂ ਪੈ ਸਕਦਾ, ਕਿਉਂਕਿ ਤੂੰ ਗਮਤਾ ਤੋਂ ਰਹਿਤ ਹੈ, ਸਿਮਰਨ ਪਹੁੰਚ ਤੋਂ ਰਹਿਤ ਹੈ, ਬੁੱਧੀ ਤੋਂ ਰਹਿਤ ਹੈ, ਤੇਰਾ ਮੁੱਲ ਨਹੀਂ ਪੈ ਸਕਦਾ। ਤਾਕੀ ਸਰਣ ਸਤਪੁਰਖ ਕੀ ਸਤਿਗੁਰ ਪੁਰਖ ਤੇ ਆਪ। ਕਹਿੰਦੇ ਮੈਂ ਇੱਕ ਸਤਪੁਰਖ ਦੀ ਸ਼ਰਨ ਤੱਕਣੀ ਕੀਤੀ ਹੈ, ਸਤਿਗੁਰ ਦੀ ਸ਼ਰਨ ਵਿੱਚ ਗਿਆ।
ਤੇ ਸਤਿਗੁਰ ਪੁਰਖ ਧਿਆਵੋ, ਮੈਂ ਆਪਣੇ ਸਤਿਗੁਰ ਪੁਰਖ ਨੂੰ ਹੀ ਧਿਆਣਾ ਕੀਤਾ ਹੈ, ਹੋਰ ਕਿਸੇ ਦਾ ਆਸਰਾ ਨਹੀਂ ਤੱਕਿਆ। ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ, ਕਾਟਿਓ ਬੰਧ ਕਰਾਵੋ। ਕਿਉਂਕਿ ਮੇਰੇ ਤੇ ਜਦੋਂ ਸਤਿਗੁਰੂ ਦਿਆਲੂ ਹੋਇਆ, ਕਿਰਪਾਲੂ ਹੋਇਆ, ਕਿਉਂਕਿ ਸਤਯੁਗ ਦੇ ਵਿੱਚ ਦਿਆਲੂ ਸੀ ਤੇ ਤ੍ਰੇਤੇ ਦੇ ਵਿੱਚ ਆ ਕੇ ਇਹ ਕਿਰਪਾਲੂ ਬਣਿਆ ਤੇ ਫਿਰ ਦੁਆਪਰ ਵਿੱਚ ਆ ਕੇ ਇਹ ਪਰਮਾਤਮਾ ਬਣ ਗਿਆ, ਪ੍ਰਭ ਰੂਪ ਬਣ ਗਿਆ। ਫਿਰ ਕਲਯੁਗ ਵਿੱਚ ਆ ਕੇ ਇਹਨੂੰ ਲੋਕ ਠਾਕੁਰ ਕਰਕੇ ਪੂਜਦੇ ਨੇ। ਤੇ ਮੇਰੇ ਸਤਿਗੁਰੂ, ਜੇ ਤੂੰ ਚਾਹੇ ਦਿਆਲੂ ਕਿਰਪਾਲੂ ਨਿਰੰਕਾਰ ਰੂਪ, ਤੂੰ ਆਪ ਸਾਰਿਆਂ ਦੇ ਬੰਧਨ, ਇਹ ਕਲਯੁਗੀ ਜੀਵਾਂ ਦੇ ਹਉਮੈ ਦੇ ਬੰਧਨ ਜਿਹੜੇ ਨੇ ਇਹ ਕੱਟ ਸਕਦਾ, ਕਿਉਂਕਿ ਹਉਮੈ ਰੋਗ ਮਾਨੁਖ ਕੋ ਦੀਨਾ, ਇਸ ਤੋਂ ਕੋਈ ਨਹੀਂ ਬਚ ਸਕਿਆ। ਮੇਰੇ ਸਤਿਗੁਰੂ ਤੂੰ ਚਾਹੇ ਤੇ ਬੰਧਨ ਕੱਟ ਸਕਦਾ ਹੈ। ਕਹੁ ਨਾਨਕ ਜੋ ਸਤ ਸੰਗ ਪਾਇਓ, ਤੋ ਫਿਰ ਜਨਮ ਨ ਆਵੋ। ਦਾਸ ਨਾਨਕ ਕਹਿੰਦਾ ਭਾਈ ਜਦੋਂ ਸਤ ਸੰਗਤ ਪਾਈ ਫਿਰ ਇਹ ਜਨਮ ਮਰਨ ਦੇ ਜਿਹੜੇ ਗੇੜ ਨੇ, ਤੋ ਫਿਰ ਜਨਮ ਨਾ ਆਵੋ, ਫਿਰ ਜੰਮਣ ਮਰਨ ਚ ਨਹੀਂ ਆਇਆ, ਫਿਰ ਜੰਮਣ ਮਰਨ ਤੋਂ ਬਚ ਗਿਆ, ਮੇਰਾ ਗੇੜ ਮੁੱਕ ਗਿਆ ਹੈ। ਇਹ ਮੇਰੇ ਸਤਿਗੁਰੂ ਨੇ ਰਹਿਮਤ ਕੀਤੀ, ਕਿਉਂਕਿ ਮੈਂ ਇੱਕ ਦਾ ਦਰਸ਼ਨ, ਇੱਕ ਦੀ ਤਾਕ ਤੱਕਣੀ ਕੀਤੀ ਹੈ, ਇੱਕ ਦੇ ਆਸਰੇ ਦੇ ਹਾਂ। ਇਸ ਲਈ ਮੇਰੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਦਾਸ ਨਾਨਕ ਕਹਿੰਦਾ ਭਾਈ ਜਦੋਂ ਜਿਹੜਾ ਵੀ ਸਤ ਸੰਗਤ ਵਿੱਚ ਆਇਆ ਉਹਦਾ ਜੰਮਣ ਮਰਨ ਦਾ ਗੇੜ ਕੱਟਿਆ ਗਿਆ, ਉਹ ਜੰਮਣ ਮਰਨ ਤੋਂ ਮੁਕਤ ਹੋ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਮਿਲੇ ਸੋ ਤਰਿਆ। ਕਹਿੰਦੇ ਜਿਹੜਾ ਸਤ ਸੰਗਤ ਕਰ ਲੈਂਦਾ ਹੈ ਉਹ ਇਸ ਸੰਸਾਰ ਦੇ ਆਵਾਗਮਨ ਦੇ ਗੇੜ ਤੋਂ ਬਚ ਕੇ ਤਰ ਜਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਤੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ। ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।